Gurdas vlog channel ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਭ ਠੀਕ ਹੋਵੋਗੇ, ਵਧੀਆ ਹੋਵੋਗੇ। ਤੇ ਅੱਜ ਦੀ ਵੀਡੀਓ ਵਿੱਚ ਆਪਾਂ ਰੈਸਪੀ ਲੈ ਕੇ ਆਏ ਜੀ ਸਬਜ਼ੀ ਦੀ। ਸਬਜ਼ੀ ਬਣਾਵਾਂਗੇ ਜੀ ਆਪਾਂ ਬੰਦ ਗੋਭੀ ਤੇ ਮਟਰ ਦੀ ਸੁੱਕੀ ਸਬਜ਼ੀ। ਬਹੁਤ ਹੀ ਵਧੀਆ ਸਬਜ਼ੀ ਆਪਾਂ ਬਣਾ ਕੇ ਤਿਆਰ ਕਰਾਂਗੇ ਤੇ ਬਿਲਕੁਲ ਝਟਪਟ ਬਣ ਕੇ ਤਿਆਰ ਹੋ ਜੂਗੀ ਸਬਜ਼ੀ ਤੇ ਬਿਲਕੁਲ ਘੱਟ ਮਸਾਲੇ ਜੋ ਵੀ ਆਪਣੇ ਰਸੋਈ ਵਿੱਚ ਹੁੰਦੇ ਨੇ ਉਹਨਾਂ ਮਸਾਲਿਆਂ ਨਾਲ ਹੀ ਆਪਾਂ ਸਬਜ਼ੀ ਜਿਹੜੀ ਬਣਾ ਕੇ ਤਿਆਰ ਕਰਾਂਗੇ। ਤੇ ਇੱਥੇ ਆਪਾਂ ਇੱਕ ਕੌਲੀ ਲੈ ਲਈ ਹੈ ਜੀ ਮਟਰ ਦੀ। ਮਟਰਾਂ ਨੂੰ ਆਪਾਂ ਕੱਢ ਲਿਆ ਸੀ ਦਾਣੇ ਤੇ ਨਾਲ ਹੀ ਆਪਾਂ ਇੱਕ ਫੁੱਲ ਲਿਆ ਬੰਦ ਗੋਭੀ ਦਾ। ਤੇ ਸਭ ਤੋਂ ਪਹਿਲਾਂ ਹੁਣ ਆਪਾਂ ਬੰਦ ਗੋਭੀ ਜਿਹੜੀ ਆ ਇਹਨੂੰ ਕੱਟ ਲੈਂਦੇ ਆ ਤੇ ਫਿਰ ਉਸ ਤੋਂ ਬਾਅਦ ਆਪਾਂ ਸਬਜ਼ੀ ਨੂੰ ਲਾਉਂਦੇ ਆ ਤੜਕਾ। ਇਸ ਤਰ੍ਹਾਂ ਸੈਂਟਰ 'ਚ ਵੀ ਮਾਰ ਲਾਂਗੇ ਕੱਟ। ਤੇ ਹੁਣ ਆਪਾਂ ਇਹਨੂੰ ਕੱਟ ਲੈਂਦੇ ਆ। ਚਲੋ ਜੀ, ਗੋਭੀ ਦੀ ਕਟਿੰਗ ਆਪਾਂ ਕਰ ਲਈ। ਇੱਕ ਕੜਛੀ ਦੇ ਕਰੀਬ ਆਪਾਂ ਪਾ ਲਾਂਗੇ ਜੀ ਸਰੋਂ ਦਾ ਤੇਲ। ਸਰੋਂ ਦੇ ਤੇਲ ਦਾ ਜਿਹੜਾ ਤੜਕਾ ਸੁੱਕੀ ਸਬਜ਼ੀ ਦੇ ਵਿੱਚ ਬਹੁਤ ਵਧੀਆ ਟੇਸਟ ਆ ਜਿਹੜਾ ਆਉਂਦਾ। ਤੇ ਤੇਲ ਨੂੰ ਕਰ ਲੈਂਦੇ ਆ ਚੰਗੀ ਤਰ੍ਹਾਂ ਗਰਮ। ਤੇਲ ਗਰਮ ਹੋ ਗਿਆ ਤੇ ਹੁਣ ਆਪਾਂ ਤੇਲ 'ਚ ਪਾ ਦਾਂਗੇ ਜੀ 2 ਸੁੱਕੀਆਂ ਲਾਲ ਮਿਰਚਾਂ ਤੇ ਇੱਕ ਪਾ ਦਾਂਗੇ ਤੇਜ ਪੱਤਰ ਤੇ ਨਾਲ ਹੀ ਇੱਥੇ ਪਾ ਦਾਂਗੇ ਜੀ 1 ਚਮਚ ਜੀਰੇ ਦਾ। ਜੀਰਾ ਪਾਉਣ ਤੋਂ ਬਾਅਦ ਗਰਮ ਹੋ ਜਾਏਗਾ ਚੰਗੀ ਤਰ੍ਹਾਂ ਤੇ ਨਾਲ ਹੀ ਆਪਾਂ ਪਾ ਦਾਂਗੇ ਲਸਣ ਤੇ ਅਦਰਕ। ਤੇ ਇਹਨੂੰ ਕਰ ਲੈਣਾ ਚੰਗੀ ਤਰ੍ਹਾਂ ਫਰਾਈ। ਅਦਰਕ ਲਸਣ ਪਾਉਣ ਤੋਂ ਬਾਅਦ ਪਿਆਜ਼ ਪਾ ਦਾਂਗੇ ਤੇ ਹਰੀਆਂ ਮਿਰਚਾਂ ਵੀ ਆਪਾਂ ਨਾਲ ਹੀ ਪਾ ਕੇ ਤੇ ਇਹਨਾਂ ਨੂੰ ਭੁੰਨ ਲੈਂਦੇ ਆ। ਪਿਆਜ਼ ਭੁੱਜ ਗਏ ਨੇ ਤੇ ਹੁਣ ਆਪਾਂ ਪਾ ਦਾਂਗੇ ਜੀ ਸਵਾਦ ਦੇ ਹਿਸਾਬ ਨਾਲ 1 ਚਮਚ ਪਾ ਦਾਂਗੇ ਆਪਾਂ ਨਮਕ ਦਾ ਤੇ ਅੱਧਾ ਚਮਚ ਪਾ ਦਾਂਗੇ ਆਪਾਂ ਹਲਦੀ ਤੇ ਅੱਧਾ ਚਮਚ ਪਾ ਦਾਂਗੇ ਆਪਾਂ ਗਰਮ ਮਸਾਲਾ ਤੇ ਚਮਚ ਦਾ ਚੌਥਾ ਹਿੱਸਾ ਪਾ ਦਾਂਗੇ ਆਪਾਂ ਲਾਲ ਮਿਰਚ, ਕਿਉਂਕਿ ਆਪਾਂ ਹਰੀਆਂ ਵੀ ਪਾਈਆਂ ਨੇ। ਤੁਸੀਂ ਆਪਣੇ ਟੇਸਟ ਦੇ ਹਿਸਾਬ ਨਾਲ ਮਿਰਚ ਜਿੰਨੀ ਖਾਣੀ ਪਸੰਦ ਕਰਦੇ ਹੋ ਤੁਸੀਂ ਪਾ ਸਕਦੇ ਹੋ। ਤੇ ਹੁਣ ਆਪਾਂ ਸਾਰੇ ਮਸਾਲੇ ਜਿਹੜੇ ਚੰਗੀ ਤਰ੍ਹਾਂ ਭੁੰਨ ਲੈਂਦੇ ਆ। 2 ਮਿੰਟ ਆਪਾਂ ਮਸਾਲੇ ਸਾਰੇ ਭੁੰਨ ਲੈਨੇ ਤੇ ਹੁਣ ਆਪਾਂ ਲਏ ਨੇ ਜੀ ਕੱਟੇ ਹੋਏ ਟਮਾਟਰ। 3 ਟਮਾਟਰ ਆਪਾਂ ਮੀਡੀਅਮ ਸਾਈਜ਼ ਦੇ ਲਏ ਨੇ ਤੇ ਇਹਨਾਂ ਨੂੰ ਵੀ ਆਪਾਂ ਹੁਣ ਮਸਾਲੇ ਦੇ ਵਿੱਚ ਪਾ ਲੈਂਦੇ ਆ।
ਤੇ ਹੁਣ ਆਪਾਂ ਪਾ ਦਿੰਦੇ ਹਾਂ ਜੀ ਮਟਰ। ਮਟਰ ਵੀ ਮਸਾਲੇ ਦੇ ਵਿੱਚ ਚੰਗੀ ਤਰ੍ਹਾਂ ਭੁੰਨ ਲੈਂਦੇ ਹਾਂ। ਤੇ ਲਓ ਜੀ, ਮਟਰਾਂ ਨੂੰ ਵੀ ਆਪਾਂ 2 ਮਿੰਟ ਸੇਕ ਲਵਾ ਲਿਆ ਮਸਾਲੇ ਦੇ ਵਿੱਚ। ਤੇ ਹੁਣ ਆਪਾਂ ਪਾ ਦਿੰਦੇ ਹਾਂ ਜੀ ਬੰਦ ਗੋਭੀ। ਥੋੜੀ ਜਿਹੀ ਪਾ ਕੇ ਤੇ ਆਪਾਂ ਕਰ ਲੈਂਦੇ ਹਾਂ ਮਿਕਸ, ਤੇ ਬਾਕੀ ਦੀ ਵੀ ਪਾ ਲੈਂਦੇ ਹਾਂ। ਸਬਜ਼ੀ ਆਪਣੀ ਬਣ ਕੇ ਬਿਲਕੁਲ ਤਿਆਰ ਹੈ ਜੀ, ਤੁਸੀਂ ਦੇਖ ਸਕਦੇ ਹੋ ਬਹੁਤ ਹੀ ਵਧੀਆ ਸਬਜ਼ੀ ਬਣੀ ਹੈ। ਤੇ ਸਬਜ਼ੀ ਦਾ ਕਲਰ ਵੀ ਦੇਖੋ ਬਹੁਤ ਵਧੀਆ ਆਇਆ। ਤੇ ਹੁਣ ਆਪਾਂ ਇੱਥੇ ਥੋੜਾ ਜਿਹਾ ਪਾ ਦਾਂਗੇ ਜੀ ਕੱਟਿਆ ਹੋਇਆ ਧਨੀਆ। ਸਬਜ਼ੀ ਸੁੱਕੀ ਹੋਵੇ ਚਾਹੇ ਗ੍ਰੇਵੀ ਵਾਲੀ ਹੋਵੇ, ਧਨੀਏ ਤੋਂ ਬਿਨਾਂ ਅਧੂਰੀ ਹੈ। ਤੇ ਇਹਨੂੰ ਕਰ ਦਿੰਦੇ ਹਾਂ ਜੀ ਧਨੀਏ ਨੂੰ ਚੰਗੀ ਤਰ੍ਹਾਂ ਮਿਕਸ। ਤੇ ਹੁਣ ਆਪਾਂ ਸਬਜ਼ੀ ਨੂੰ ਇੱਕ ਪਲੇਟ 'ਚ ਪਾ ਕੇ ਸਰਵ ਕਰਦੇ ਹਾਂ। ਤੇ ਲਓ ਜੀ, ਗਰਮਾ ਗਰਮ ਬੰਦ ਗੋਭੀ ਮਟਰ ਦੀ ਸੁੱਕੀ ਸਬਜ਼ੀ ਆਪਣੀ ਬਣ ਕੇ ਬਿਲਕੁਲ ਤਿਆਰ ਜੇ। ਬਹੁਤ ਹੀ ਵਧੀਆ ਸਬਜ਼ੀ ਆਪਣੀ ਬਣ ਕੇ ਤਿਆਰ ਹੋਈ ਹੈ। ਸੁੱਕੀ ਸਬਜ਼ੀ ਨੂੰ ਤੁਸੀਂ ਪਰੌਂਠੀ ਨਾਲ ਖਾਓ, ਸਾਦੀ ਨਾਲ, ਤੇ ਚਾਹੇ ਖਾਓ ਜੀ ਚੌਲਾਂ ਦੇ ਨਾਲ। ਸਬਜ਼ੀ ਖਾਣ ਵਿੱਚ ਬਹੁਤ ਹੀ ਜ਼ਿਆਦਾ ਟੇਸਟੀ ਇਹ ਲੱਗਦੀ ਆ। ਤੇ ਜੇਕਰ ਤੁਹਾਨੂੰ ਅੱਜ ਦੀ ਰੈਸਪੀ ਵਧੀਆ ਲੱਗੇ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ, ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਮਿਲਦੇ ਹਾਂ ਜੀ ਅਗਲੀ ਵੀਡੀਓ ਦੇ ਵਿੱਚ, ਧੰਨਵਾਦ।